ਇੱਕ ਵੈਰਾਈਟੀ ਹੋਰ ਆ ਇਹਨਾਂ ਕੋਲੇ ਨਵੀਂ ਆਈ ਹੈ ਜਿਹੜੀ, ਜਿਹੜੇ ਆਹ ਦੁਪੱਟੇ ਨੇ, ਤੇ ਇਹ ਦੁਪੱਟਿਆਂ ਦੀ ਸੀਰੀਅਸਲੀ ਵੈਰਾਈਟੀ ਹੈ ਜਿਹੜੀ ਸਿਰਾ ਲੱਗੀ ਪਈ ਆ।
ਫੁੱਲ ਹੈਵੀ ਵਰਕ ਹੈ ਦੀਦੀ, ਬਿਲਕੁਲ ਸਸਤੇ ਰੇਟਾਂ 'ਚ ਇਹ ਦੁਪੱਟਾ।
ਕੀ ਰੇਟ ਆ ਇਹਨਾਂ ਦਾ?
ਇਹ ਦੁਪੱਟਾ ਸਿਰਫ ਦੀਦੀ ਅੱਠ ਸੌ ਰੁਪਏ ਦਾ। ਕਿੰਨਾ ਵਰਕ ਹੈ ਦੇਖੋ ਦੁਪੱਟੇ ਤੇ ਚਨੂਨ ਹੈ ਜੀ, ਪਿਓਰ ਵਧੀਆ।
ਦੇਖੋ ਜੀ, ਇਹ ਚਨੂਨ ਹੈਗਾ, ਇਹ ਚਨੂਨ, ਪਿਓਰ ਚਨੂਨ ਤੇ ਦੁਪੱਟੇ ਤੇ ਵਰਕ ਆ। ਇਹ ਅੱਠ ਸੌ ਰੁਪਏ ਦਾ ਦੁਪੱਟਾ ਗਾ ਤੇ ਇਹਦੇ ਵਿੱਚ ਕਲਰ ਵਾਧੂ, ਜਿਵੇਂ ਪਲੇਨ ਸੂਟਾਂ ਦੇ ਨਾਲ ਲੈਣਾ ਤੁਸੀਂ ਤੇ ਬਹੁਤ ਸੋਹਣਾ ਲੱਗੂਗਾ ਇਹ, ਬਹੁਤ ਚੱਲੇ ਆ।
ਤੁਸੀਂ ਖੁਦ ਦੇਖ ਸਕਦੇ ਹੋ ਦੀਦੀ ਕਿੰਨਾ ਵਰਕ ਹੈ ਤੇ ਕਿੰਨੇ ਘੱਟ ਰੇਟਾਂ 'ਚ।
ਹਾਂ, ਨਹੀਂ, ਬਹੁਤ ਪਿਆਰੀ ਚੀਜ਼ ਹੈਗੀ। ਇਹਦੇ ਵਿੱਚ ਕਲਰ ਵਾਧੂ ਪਏ ਨੇ ਬਾਈ ਜਿੰਨੇ, ਉਹ ਮੈਂ ਤੁਹਾਨੂੰ ਜ਼ੂਮ ਕਰ ਦਿੰਨੀ ਆ। ਤੇ ਉਹ ਕਲਰ ਪਏ ਨੇ ਕੁਝ, ਉਹ ਉੱਪਰ ਪਏ ਨੇ।
ਸਬਸਕ੍ਰਾਈਬ ਕਰਕੇ ਆਓ ਤੇ ਡਿਸਕਾਊਂਟ ਲਓ।
ਹਾਂ, ਆਪਣੇ ਚੈਨਲ ਤੇ ਜਿਹੜਾ ਕੋਈ ਸਬਸਕ੍ਰਾਈਬ ਕਰਕੇ ਉਹ ਵਿਜ਼ਿਟ ਕਰਕੇ ਉਹ ਲਾਈਕ ਸ਼ੇਅਰ ਕਮੈਂਟ ਕਰਕੇ ਉਹ ਉਹਨੂੰ ਡਿਸਕਾਊਂਟ ਮਿਲੂਗਾ। ਬਹੁਤ ਸੋਹਣੇ ਦੁਪੱਟੇ ਨੇ ਬਾਈ, ਦੇਖ ਲਓ ਹੁਣ ਤੁਸੀਂ।
ਇਹ 'ਚ ਕਲਰ ਡਿਜ਼ਾਈਨ ਹੋਰ ਵੀ ਨੇ ਦੀਦੀ।
ਹਾਂ, ਡਿਜ਼ਾਈਨ ਵੀ ਹੋਰ ਨੇ, ਡਿਜ਼ਾਈਨ ਵੀ ਹੋਰ ਨੇ।
ਡਿਜ਼ਾਈਨ ਮਤਲਬ ਡਿਜ਼ਾਈਨ ਤਾਂ ਨਹੀਂ ਹੈਗੇ, ਕਲਰ ਮਿਲ ਜਾਣਗੇ ਇਹਦੇ ਕਾਫੀ।
ਹਾਂ, ਆਹ ਦੇਖੋ ਕਲਰ ਇਹਦੇ ਵਿੱਚ ਵਾਧੂ ਪਏ ਨੇ, ਜਿਹੜਾ ਮਰਜ਼ੀ ਕਲਰ ਲੈ ਲਓ ਤੁਸੀਂ, ਬਹੁਤ ਸੋਹਣੇ ਨੇ।
ਦੇਖੋ, ਇੱਕ ਕਲਰ ਉਹ ਲੱਗਿਆ ਹੋਇਆ ਬਾਹਰ ਤੇ ਇਹਦਾ ਆਹ ਦੇਖੋ ਹੋਰ ਵੀ ਕਲਰ,
ਹਾਂ, ਇੱਕ ਕਲਰ ਉਹ ਲੱਗਿਆ ਹੋਇਆ ਦੇਖੋ।
ਹੋਰ ਕਲਰ ਦੇਖੋ ਇਹਦੇ।
ਆਹ ਸਾਰੇ ਰੰਗ ਨੇ ਇਹਦੇ ਵਿੱਚ, ਹਰੇਕ ਕਲਰ ਦਾ ਤੁਹਾਨੂੰ ਮਿਲ ਜੂਗਾ।
ਡਿਜ਼ਾਈਨ ਤਾਂ ਸਾਰੇ ਮਿਲ ਜਾਣਗੇ ਇਹ 'ਚ, ਕਲਰ ਵੀ ਮਤਲਬ ਡਿਜ਼ਾਈਨ ਕਹਿ ਰਿਹਾ ਮੈਂ, ਕਲਰ ਮਤਲਬ ਕਾਫੀ ਮਿਲ ਜਾਣਗੇ।
ਹਾਂ, ਇਹ ਵਾਧੂ ਪਏ ਨੇ ਦੁਪੱਟੇ ਇਹਨਾਂ ਕੋਲ, ਚਾਹੇ ਇਕੱਠੇ ਲੈਣੇ ਆ ਇਕੱਠੇ ਲੈ ਲਓ ਤੁਸੀਂ। ਜਿਹੜਾ ਕੋਈ ਇਕੱਠੇ ਕੋਈ ਲੈਣ ਤਾਂ ਉਹਨੂੰ ਵੀ ਥੋੜਾ ਮੋਟਾ ਡਿਸਕਾਊਂਟ ਪਾ ਦੇਣਗੇ।
ਹਾਂ, ਸਾਹਮਣੇ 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 ਦੁਕਾਨ ਹੈ, ਸਾਹਮਣੇ ਗਲੀ ਹੈ, ਉਹਦੇ ਸਾਹਮਣੇ ਦੁਕਾਨ ਗਲੀ ਹੈ।
ਚਲੋ।